ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇੱਕ ਵੀਡੀਓ ਦੇਖੀ ਸੀਗੀ ਜ਼ਿਲ੍ਹਾ ਮਾਨਸਾ, ਪਿੰਡ ਚਹਿਲਾਂ ਵਾਲੇ ਦੀ, ਜੋ ਕਿ ਅੱਜ ਮੈਂ ਉਸ ਭੈਣ ਦੇ ਘਰੇ ਖੜਾ ਹੈਗਾ ਜਿਨ੍ਹਾਂ ਦੀ ਮਾਂ ਦੁਨੀਆ ਛੱਡ ਕੇ ਚਲੀ ਗਈ, ਪਿਓ ਵੀ 3 ਸਾਲ ਹੋ ਗਏ ਦੁਨੀਆ ਛੱਡ ਕੇ ਚਲੇ ਗਏ। ਘਰੇ ਹੁਣ ਧੀ ਆਪਣੀ ਇਕੱਲੀ ਰਹਿ ਗਈ ਭਰਾਵੋ, ਇਕੱਲੀ ਧੀ ਰਹਿ ਗਈ, ਹੋਰ ਇਹਦਾ ਕੋਈ ਨਹੀਂ। ਇਸ ਧੀ ਦੀ ਸਪੋਰਟ ਕਰਨੀ ਹੈਗੀ, ਇਸ ਧੀ ਦੀ ਪੜ੍ਹਾਈ ਛੁੱਟਣ ਨਹੀਂ ਦੇਣੀ। ਜਿੰਨੀ ਵੀ ਪੜ੍ਹਾਈ ਇਹਦੀ ਹੈਗੀ ਆ, ਜਿੰਨੀ ਵੀ ਪੜ੍ਹ ਰਹੀ ਹੈਗੀ, ਉਹਦੇ ਵਿੱਚ ਆਪਾਂ ਨੇ ਪੂਰਾ ਯੋਗਦਾਨ ਪਾਉਣਾ ਹੈਗਾ। ਮੇਰਾ ਪਿੰਡ ਕੋਟਭਾਈ ਨਾਨਕ 13 13 ਸੁਸਾਇਟੀ ਦੇ ਵੱਲੋਂ ਪਹੁੰਚਿਆ ਹੈਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਮੇਰੇ ਕੁਝ ਸਹਿਯੋਗੀ ਸੱਜਣਾਂ ਨੇ ਮੈਨੂੰ ਕੁਝ ਹੈਲਪ ਦਿੱਤੀ ਹੈ, ਬਠਿੰਡਾ ਤੋਂ ਵੀਰਾਂ ਨੇ ਜਾਂ ਕੋਟਭਾਈ ਵੀਰਾਂ ਨੇ, ਜੋ ਇਸ ਭੈਣ ਦੇ ਘਰੇ ਮੈਂ ਸੇਵਾ ਲੈ ਕੇ ਆਇਆਗਾ। ਲਓ ਭੈਣ, ਇਹ ਜੋ ਸੇਵਾ ਪਰਮਾਤਮਾ ਲੇਖੇ ਲਾਵੇ ਜਿਨ੍ਹਾਂ ਨੇ ਮੈਨੂੰ ਸੇਵਾ ਹੱਥੀਂ ਫੜਾਈ ਹੈਗੀ। ਮੇਰਾ ਫੋਨ ਨੰਬਰ 98140 76456 ਹੈ। ਜਿਨ੍ਹਾਂ ਨੇ ਮੇਥੋਂ ਸੇਵਾ ਲੈਣੀ ਹੋਵੇ, ਸਾਡੀ ਸੁਸਾਇਟੀ ਤੋਂ ਸੇਵਾ ਲੈਣੀ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਸੇਵਾ ਲੈ ਸਕਦੇ ਆ ਤੇ ਸੇਵਾ ਪਾ ਸਕਦੇ ਆ। ਇਸ ਭੈਣ ਦਾ ਨੰਬਰ ਮੈਂ ਵੀਰ ਜੀ ਤੋਂ ਲੈ ਰਿਹਾ ਗਾ। ਬਾਈ ਜੀ, ਨੰਬਰ ਦੱਸੋ ਘਰ।
98724 46113।
ਇੱਕ ਵਾਰੀ ਹੋਰ ਬੋਲੋ ਜੀ।
98724 46113।
ਇਹ ਜੋ ਪਰਿਵਾਰ ਦਾ ਨੰਬਰ ਹੈਗਾ, ਧੀ ਦਾ ਨੰਬਰ ਹੈਗਾ, ਇਸ ਨੰਬਰ ਨਾਲ ਸੰਪਰਕ ਕਰਕੇ ਤੁਸੀਂ ਜਿੰਨੀ ਵੀ ਸੇਵਾ ਪਾ ਸਕਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈਗੀ ਬਾਹਰ ਵਸਦੇ ਵੀਰਾਂ ਨੂੰ, ਪੰਜਾਬੀ ਵੀਰਾਂ ਨੂੰ, ਇਸ ਭੈਣ ਨੂੰ ਯੋਗਦਾਨ ਪਾਈਏ, ਕਿਉਂਕਿ ਹੁਣ ਆਪਾਂ ਨੂੰ ਦਿਖ ਰਿਹਾ ਹੋਰ ਘਰ ਦੇ ਵਿੱਚ ਕੋਈ ਨਹੀਂ, ਇਕੱਲੀ ਰਹਿ ਗਈ ਹੈ। ਜਿੰਨੇ ਵੀ ਮਿਲ ਕੇ ਭੈਣ ਭਰਾ ਇੱਥੇ ਖੜੇ ਆ, ਮੁਹੱਲੇ ਵਾਲੇ ਖੜੇ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਇਹਨਾਂ ਨੇ ਸਹਿਯੋਗ ਦਿੱਤਾ ਬੱਚੀ ਨੂੰ, ਤੇ ਸਾਰਿਆਂ ਨੂੰ ਰਲ ਮਿਲ ਕੇ ਸਹਿਯੋਗ ਦੇਣਾ ਚਾਹੀਦਾ ਹੈਗਾ। ਸੋ ਮੇਰੀ ਬੇਨਤੀ ਹੈ ਵੀ ਇਸ ਭੈਣ ਨੂੰ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅੱਜ ਜੋ ਮੈਂ ਵੀਡੀਓ ਦੇਖੀ ਸੀ, ਉਸ ਵਿੱਚ ਭੈਣ ਨੇ ਕੁਝ ਇਸ ਘਰ ਬਾਰੇ ਕੁਝ ਦੱਸਿਆ ਸੀਗਾ, ਇਹਨਾਂ ਦੇ ਹਾਲਾਤਾਂ ਬਾਰੇ ਦੱਸਿਆ ਸੀਗਾ। ਭੈਣੇ, ਦੱਸੋ ਤੁਸੀਂ ਕਿਸ ਤਰ੍ਹਾਂ ਵੀਡੀਓ ਦੇ ਹਾਲਾਤ ਦੇਖੇ ਸੀ?
ਹਾਲਾਤ ਤਾਂ ਜੀ ਬਾਬਾ ਜੀ ਤੁਹਾਨੂੰ ਦਿੱਸੀ ਜਾਂਦੇ ਆ ਹਨਾ, ਵੀ ਜਿਹੜੇ ਪਾਪਾ ਸੀ ਉਹ 3 ਸਾਲ ਪਹਿਲਾਂ ਡੈਥ ਹੋ ਚੁੱਕੀ ਹੈ ਜੀ। ਉਹ ਵੀ ਬਿਮਾਰ ਹੀ ਸੀਗੇ ਜੀ, ਬਹੁਤ ਪੈਸਾ ਲੱਗਿਆ ਉਹਨਾਂ ਨੂੰ ਫਰੀਦਕੋਟ ਤੇ ਕਿ ਗੁੜੀਆ ਵਿਚਾਰੀ ਇਕੱਲੀ ਲੈ ਕੇ ਤੁਰੀ ਫਿਰੀ ਜੀ। ਤੇ ਹੁਣ ਵਿਚਾਰੀ ਦੀ ਮੰਮੀ 2 ਕੁ ਦਿਨ ਹੀ ਬਿਮਾਰ ਹੋਏ ਆ ਜੀ, ਉਹਨਾਂ ਦੀ ਵੈਸੇ ਅਟੈਕ ਹੋਣ ਨਾਲ ਮੌਤ ਹੋ ਗਈ।
ਸਾਧ ਸੰਗਤ ਜੀ, ਇਸ ਭੈਣ ਦੇ ਨਾ ਕੋਈ ਵੀਰ ਹੈਗਾ, ਨਾ ਕੋਈ ਭੈਣ ਹੈ। ਮਾਂ ਵੀ ਦੁਨੀਆ ਤੋਂ ਛੱਡ ਕੇ ਚਲੀ ਗਈ, ਪਿਓ ਵੀ ਛੱਡ ਕੇ ਤੁਰ ਗਿਆ। ਅੱਜ ਹਾਲਾਤਾਂ ਦੇ ਵਿੱਚ ਧੀ ਆਪਣੇ ਸਾਹਮਣੇ ਖੜੀ ਆ, ਆਪਣੀ ਧੀ ਹੈ। ਫੇਰ ਮੇਰੀ ਬੇਨਤੀ ਹੈ ਭਰਾਵੋ, ਹੱਥ ਜੋੜ ਕੇ ਇਸ ਬੱਚੀ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਚਾਹੇ ਪਿੰਡ ਆ ਕੇ ਕੀਤੀ ਜਾਵੇ, ਚਾਹੇ ਇਹਨਾਂ ਦਾ ਅਕਾਊਂਟ ਨੰਬਰ ਦਿੱਤਾ ਜਾਵੇਗਾ। ਫੋਨ ਨੰਬਰ ਤੁਹਾਨੂੰ ਦੇ ਦਿੱਤਾ ਬਾਈ, ਫੋਨ ਕਰਕੇ ਆਉਂਦਾ ਇਹਨਾਂ ਨਾਲ ਸੰਪਰਕ ਕਰਕੇ ਜਿੰਨੀ ਵੀ ਸੇਵਾ ਤੁਹਾਡੇ ਕੋਲ ਸਰੇ ਬਾਈ, ਉਨੀ ਸੇਵਾ ਪਾ ਦਿਓ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।